Gurukanshiuniversity ਨੇ ਚੀਫ ਗੈਸਟ ਬੁਲਾਇਆ, Gopibrar ਸ਼ਾਇਦ ਨਾਮ ਹੈ।
Gurukanshiuniversity ਵਾਲਿਆਂ ਨੇ ਜੇ ਇਸ ਬੰਦੇ ਨੂੰ ਬੁਲਾਇਆ ਤਾਂ ਕੋਈ ਗੁਣ ਤਾਂ ਹੋਊਗਾ ਹੀ, ਜੇ ਚੀਫ ਗੈਸਟ ਦੇ ਤੌਰ 'ਤੇ ਬੁਲਾਇਆ। ਅਤੇ ਉਹ ਫਿਰ ਮੈਂ ਦੇਖ ਰਿਹਾ ਅਤੇ ਉਹ ਉੱਥੇ ਵੀਡੀਓ ਮੈਨੂੰ ਦਿਖ ਰਹੀਆਂ ਨੇ, ਉਹਦੇ 'ਚ ਵੀਡੀਓ ਇਹ ਹੈ ਕਿ ਉਹ ਆਪਣੀ ਕੁੱਤੀ ਦਿਖਾ ਰਿਹਾ ਕਿ ਆ ਮੈਂ 2 ਮਹੀਨੇ ਪਹਿਲਾਂ ਲਈ ਸੀ ਜੀ, ਹੁਣ 2 ਮਹੀਨਿਆਂ 'ਚ ਮੈਂ ਉਹਦੀ ਬਹੁਤ ਵਧੀਆ ਸੇਵਾ ਕੀਤੀ ਹੈ ਅਤੇ ਉਹ ਨਸਲ ਦੀ, ਪਿਓਰ ਨਸਲ ਦੀ ਕੁੱਤੀ ਹੈ ਜੀ, ਅਤੇ ਅੱਗੇ ਅੱਗੇ ਇੱਦਾਂ ਇੱਦਾਂ ਕਰਕੇ ਅਸੀਂ ਬੱਚੇ ਲੈਣੇ ਆ ਇਹਦੇ ਤੋਂ
ਮਤਲਬ ਇਹ ਰੋਲ ਮਾਡਲਸ ਨੇ। ਮੈਂ Students ਦੀ ਵੀਡੀਓ ਦੇਖੀ, ਜਿੰਦਾਬਾਦ ਜਿੰਦਾਬਾਦ, ਸਦਕੇ ਭਾਈ ਤੁਹਾਡਾ ਕਿਆ ਰੋਲ ਮਾਡਲ ਹੈ, ਤੁਹਾਡਾ ਕਿਆ ਮਤਲਬ ਤੁਸੀਂ ਸੋਚ ਰੱਖਦੇ ਹੋ ਦੀ ਡੇਟ 'ਚ।
ਵੱਧ ਲੋਕ। ਮੈਂ ਹੈਰਾਨ। ਹਾਂ, ਗੱਲ ਇਹ ਹੈ ਨਾ, ਤੁਸੀਂ ਕੁਆਲਿਟੀ ਬਣਾਓ ਨਾ ਆਪਣੀ ਐਜੂਕੇਸ਼ਨ ਦੇ ਵਿੱਚ, ਕੁਆਲਿਟੀ ਲੈ ਕੇ ਆਓ ਤਾਂ ਹੀ ਬੱਚੇ ਆਉਣ।
ਕੁਆਲਿਟੀ ਤਾਂ ਤਾਂ ਹੀ ਹੋਵੇ ਨਾ ਜੇ ਕੋਰਸਸ ਹੋਣ। ਦੋਸਤੋ, ਸਵਾਗਤ ਹੈ ਤੁਹਾਡਾ ਜੱਗੀ ਦੇ Podcast 'ਚ। ਪੜ੍ਹਾਈ ਜ਼ਿੰਦਗੀ 'ਚ ਕਿੰਨੀ ਕੁ ਇੰਪੋਰਟੈਂਟ ਹੈ? ਕੀ ਆਪਾਂ ਨੂੰ ਪੜ੍ਹਾਈ ਦੇ ਮਹੱਤਵ ਭੁੱਲ ਗਏ ਨੇ? ਪੜ੍ਹਾਈ ਨੂੰ ਆਪਾਂ ਬੜੀ ਲਾਈਟਲੀ ਲੈ ਲੈਂਦੇ ਹਾਂ ਵੀ ਪੜ੍ਹਾਈ ਆ ਠੀਕ ਹੈ, ਫਲਾਣੇ ਨੇ ਆ YouTube ਤੋਂ ਕਮਾ ਲਿਆ ਜਾਂ ਫਲਾਣੇ ਨੇ ਬਿਜ਼ਨਸ ਖੋਲ੍ਹ ਕੇ ਪੈਸਾ ਕਮਾ ਲਿਆ, ਪਰ ਪੜ੍ਹਾਈ ਦਾ ਮਹੱਤਵ ਕੀ ਹੈ? ਗੱਲ ਕਰਨ ਲਈ ਅੱਜ ਮੇਰੇ ਨਾਲ ਮੌਜੂਦ ਨੇ ਮੇਰੇ ਸਾਥੀ ਰਾਓ ਵਰਿੰਦਰ ਜੀ। ਰਾਓ ਵਰਿੰਦਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ।
ਰਾਓ ਜੀ, ਪੜ੍ਹਾਈ ਜ਼ਿੰਦਗੀ 'ਚ ਕਿੰਨੀ ਇੰਪੋਰਟੈਂਟ ਹੈ?
ਵੈਸੇ ਇਹ ਹੁਣ ਜੇ ਆਪਾਂ ਕਹਾਂਗੇ ਤਾਂ ਕਹਿਣ ਦੀ ਵੀ ਲੋੜ ਨਹੀਂ ਹੈ ਨਾ, ਕਿਉਂਕਿ ਸਿੱਖਿਆ, ਵਿੱਦਿਆ, ਪੜ੍ਹਾਈ ਕਿੰਨੀ ਕੁ ਇੰਪੋਰਟੈਂਸ ਰੱਖਦੀ ਹੈ ਹਰ ਇੱਕ ਇਨਸਾਨ ਦੀ ਦੁਨੀਆ ਦੇ ਵਿੱਚ ਜਾਂ ਜ਼ਿੰਦਗੀ ਦੇ ਵਿੱਚ, ਇਹ ਕਹਿਣ ਦੀਆਂ ਗੱਲਾਂ ਹੈ ਹੀ ਨਹੀਂ ਕੋਈ, ਕਿਉਂਕਿ ਬਹੁਤ ਸਦੀਆਂ ਤੋਂ ਹੀ ਆ ਕਿ ਜਿਹਨੇ ਵੀ ਸਿੱਖਿਆ ਹਾਸਲ ਕੀਤੀ ਆ ਤਾਂ ਜੇਕਰ ਉਹਨੇ ਆਪਣੀ ਉਸ ਸਿੱਖਿਆ ਨੂੰ ਚੰਗੇ ਤਰੀਕੇ ਦੇ ਨਾਲ ਅੱਗੇ ਜਾ ਕੇ ਵਰਤਿਆ ਤਾਂ ਉਹਨੇ ਆਪਣਾ ਨਾਮ ਤਾਂ ਕਮਾਇਆ ਹੀ ਆ ਬੰਦੇ ਨੇ, ਨਾਲ ਦੀ ਨਾਲ ਤੁਸੀਂ ਆਪਣੀ ਕੌਮ ਦਾ, ਆਪਣੇ ਦੇਸ਼ ਦਾ ਵੀ ਨਾਂ ਰੌਸ਼ਨ ਕੀਤਾ ਦੁਨੀਆ ਪੱਧਰ 'ਤੇ।
ਜੀ।
ਬਹੁਤ ਸਾਰੇ ਐਸੇ ਲੋਕ ਨੇ ਕਿ ਜਿਹੜੇ ਇਸ ਤਰੀਕੇ ਦੇ ਨਾਲ ਉਹਨਾਂ ਨੇ ਵਿੱਦਿਆ ਹਾਸਲ ਕੀਤੀ, ਪੜ੍ਹਾਈ ਹਾਸਲ ਕੀਤੀ ਅਤੇ ਆਪਣੇ ਆਪਣੇ ਮੁਕਾਮ 'ਤੇ ਪਹੁੰਚੇ ਨੇ, ਹੈ ਨਾ।
ਬਿਲਕੁਲ,
ਕਈ ਤਾਂ ਐਸੇ ਮੁਕਾਮਾਂ 'ਤੇ ਪਹੁੰਚ ਕੇ ਜਿੱਥੇ ਕਿ ਹੋਰ ਕੋਈ ਪਹੁੰਚ ਹੀ ਨਹੀਂ ਸਕਦਾ। ਹੁਣ ਜਿਹੜੇ ਜਿੰਨੇ ਵੀ ਸਾਇੰਟਿਸਟ ਹੋਏ ਨੇ, ਹੁਣ ਜੇ ਆਪਾਂ ਕਹੀਏ ਕਿ ਜੇ ਇਹ ਵੀ ਪੜ੍ਹੇ ਨਹੀਂ ਤਾਂ ਬਿਨਾਂ ਪੜ੍ਹੇ ਇਹਨਾਂ ਨੇ ਇਨੋਵੇਸ਼ਨਾਂ ਕਰ ਲਈਆਂ, ਉਹ ਚੀਜ਼ਾਂ ਨਹੀਂ ਬਣਦੀਆਂ।
ਕਿਉਂਕਿ ਅਕਸਰ ਇਹ ਗੱਲ ਕੀਤੀ ਜਾਂਦੀ ਹੈ ਨਾ, ਫੇਸਬੁੱਕ ਦੇ ਲੋਕੀ ਗੱਲਾਂ ਐ ਕਰਨ ਲੱਗ ਜਾਂਦੇ ਆ ਕਿ ਫੇਸਬੁੱਕ ਦਾ ਜਿਹੜਾ ਮਾਰਕ ਜ਼ਕਰਬਰਗ ਹੈ ਜਾਂ YouTube ਦੇ ਜਾਂ ਐਲਨ ਮਸਕ ਲਾ ਲਓ, ਉਹ ਸਕੂਲ ਡਰੋਪ ਆਊਟ ਨੇ।
ਹਾਂ, ਸਕੂਲ ਡਰੋਪ ਆਊਟ ਨੇ ਜੀ। ਹੂੰ
ਅਕਸਰ ਇਹ ਗੱਲ ਹੋ ਜਾਂਦੀ ਹੈ ਵੀ ਜਿੰਨੇ ਵੀ ਨਾਮੀ ਹੋਏ ਉਹ ਸਕੂਲ ਡਰੋਪ ਆਊਟ ਨੇ।
ਹੂੰ
ਮੈਂ ਠੀਕ ਹੈ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਹੈਗੇ ਹੈ, ਪਰ ਕਿਤੇ ਨਾ ਕਿਤੇ ਇਹ ਤਾਂ ਹੈ ਨਾ ਵੀ ਉਹਨਾਂ ਨੂੰ ਉਸ ਚੀਜ਼ ਦੀ ਨੌਲੇਜ ਤਾਂ ਸੀਗੀ ਨਾ।
ਹੂੰ ਹੂੰ ਨੌਲੇਜ ਤਾਂ ਸੀ, ਬਿਲਕੁਲ ਉਹੀ ਗੱਲ ਹੈ।
ਅੱਜ ਕੱਲ੍ਹ ਜੇ ਤੁਸੀਂ ਆਪਣੇ ਮਤਲਬ ਅਕਸਰ ਟਰੈਂਡ ਹੈ, ਮੈਂ ਯੂਥ 'ਚ ਇਹ ਚੀਜ਼ ਦੇਖਦਾ ਹਾਂ ਕਿ ਯਾਰ ਜੋਬ ਜੂਬ ਹੋਵੇ, ਕੋਈ ਪੈਸਾ ਕਮਾਈਏ, ਠੀਕ ਹੈ ਪੈਸਾ।
ਹੂੰ ਹੂੰ ਹੂੰ
ਮੈਂ ਜਿੰਨੇ ਵੀ ਅਮੀਰ ਬੰਦਿਆਂ ਨੂੰ ਮਿਲਿਆ ਜਾਂ ਜਿੰਨੇ ਵੀ ਪੜ੍ਹੇ ਲਿਖੇ ਬੰਦਿਆਂ ਨੂੰ ਮਿਲਿਆ, ਉਹਨਾਂ ਤੋਂ ਇੱਕ ਚੀਜ਼ ਸਿੱਖਣ ਨੂੰ ਮਿਲੀ ਕਿ ਪੈਸੇ ਦੇ ਪਿੱਛੇ ਭੱਜਣਾ ਨਹੀਂ ਚਾਹੀਦਾ।
ਹੂੰ ਬਿਲਕੁਲ।
ਅੱਜ ਕੱਲ੍ਹ ਯੂਥ ਆਪਦੇ 'ਚ ਸਕਿੱਲ ਨਹੀਂ ਡਿਵੈਲਪ ਕਰ ਰਿਹਾ।
ਹੂੰ
ਹੁਣ ਬੜੀਆਂ ਖਬਰਾਂ 'ਚ ਇੱਕ ਚੀਜ਼ ਚੱਲ ਰਹੀ ਹੈ ਜਗਦੀਪ ਸਿੰਘ ਦੇ ਨਾਮ ਤੋਂ, ਜੋ ਕੁਆਂਟਮ ਸਕੇਪ ਦੇ ਇੱਕ CEO ਸੀਗੇ, ਫਿਲਹਾਲ ਉਹਨਾਂ ਨੇ 2024 'ਚ ਅਸਤੀਫਾ ਦਿੱਤਾ ਹੈ ਤੇ ਉਹਨਾਂ ਦੀ ਇੱਕ ਦਿਨ ਦੀ ਸੈਲਰੀ 48 ਕਰੋੜ ਰੁਪਏ ਹੈ।
ਹੂੰ ਹੂੰ ਜੀ। ਹੂੰ
ਇਹ ਆਪਦੇ ਆਪ 'ਚ ਇੱਕ ਅਚੰਭੇ ਵਾਲੀ ਗੱਲ ਹੈ ਕਿ ਇੱਕ ਪੰਜਾਬੀ ਹੋ ਕੇ, ਦਸਤਾਰਧਾਰੀ ਹੋ ਕੇ ਬੰਦਾ 48 ਕਰੋੜ ਰੁਪਏ ਦਿਨ ਦੇ ਕਮਾ ਰਿਹਾ।
ਹੂੰ ਨਹੀਂ, ਅਚੰਭਾ ਨਾ ਇਹ ਕਰੋ ਵੀ ਮਤਲਬ ਦਸਤਾਰ ਤਾਂ ਨਹੀਂ।
ਨਹੀਂ ਨਹੀਂ, 48 ਨਹੀਂ, ਮੈਂ ਦਸਤਾਰਧਾਰੀ ਤੇ ਕੁਐਸਚਨ ਨਹੀਂ ਚੱਕ ਰਿਹਾ, ਮੈਂ ਇਹ ਕਹਿ ਰਿਹਾ ਵੀ 48 ਕਰੋੜ ਤੇ ਅਚੰਭਾ ਹੁੰਦਾ ਹੈ।
ਹਾਂ ਹਾਂ, ਬਿਲਕੁਲ ਬਿਲਕੁਲ, ਹਾਂ
48 ਕਰੋੜ ਲੋਕਾਂ ਦੀ ਪੁਸ਼ਤਾਂ ਦੀ ਕਮਾਈ ਹੁੰਦੀ ਹੈ ਤੇ ਉਹ ਜ਼ਿੰਦਗੀ 'ਚ ਨਹੀਂ ਕਮਾ ਸਕਦੇ ਲੋਕ 48 ਕਰੋੜ ਰੁਪਏ ਜਿੰਨੇ ਉਹ ਇੱਕ ਦਿਨ ਦੀ ਸੈਲਰੀ ਲੈ ਰਿਹਾ, ਇੱਕ ਦਿਨ ਦੀ।
ਬਿਲਕੁਲ। ਪੂਰੀ ਦੁਨੀਆ 'ਚ ਜ਼ਿੰਦਗੀ 'ਚ ਨਹੀਂ ਬਹੁਤ ਲੋਕ ਕਮਾਇਆ ਜਾ ਸਕਦੇ ਜਿੰਨਾ ਇੱਕ ਦਿਨ 'ਚ ਕਮਾ ਲੈਂਦੇ ਆ। ਹਾਂ ਹਾਂ।
ਤੇ ਜੇ ਮੈਂ ਸਾਲ ਦੀ ਸੈਲਰੀ ਵੱਲ ਆਵਾਂ, 17,500 ਕਰੋੜ ਰੁਪਏ।
ਹੂੰ ਹੂੰ
ਇਹੋ ਜਿਹੇ ਤੁਹਾਡੇ ਆਈਡਲ ਹੋਣੇ ਚਾਹੀਦੇ ਆ ਜ਼ਿੰਦਗੀ 'ਚ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਇਹੋ ਜਿਹਾ ਉਹ ਕਰਦੇ ਕੀ ਹੈ?
ਹੂੰ। ਦੇਖੋ, ਜਗਦੀਪ ਸਿੰਘ ਹੋਰਾਂ ਦੀ ਤੁਸੀਂ ਗੱਲ ਤੋਰੀ ਆ, ਹਨਾ, ਤੇ ਅੱਜ ਤੇ ਤੁਸੀਂ ਦੇਖ ਲਓ ਤਾਂ ਸੋਸ਼ਲ ਮੀਡੀਆ ਤੇ ਜਾਂ ਇੰਡੀਆ ਦੇ ਵਿੱਚ ਹਰ ਇੱਕ ਕੋਨੇ ਤੇ ਜਾਂ ਹਰ ਇੱਕ ਅਖਬਾਰ ਦੇ ਵਿੱਚ ਜਗਦੀਪ ਸਿੰਘ ਜਗਦੀਪ ਸਿੰਘ ਹੋਈ ਪਈ ਆ, ਤੇ ਸੋਸ਼ਲ ਮੀਡੀਆ ਤੇ ਸਾਰੀਆਂ ਜੋ ਨਿਊਜ਼ ਸਾਈਟਸ ਨੇ ਉਹ ਭਰੀਆਂ ਪਈਆਂ ਨੇ, ਤੇ ਟੌਪ ਸਟੋਰੀ ਅੱਜ ਦੀ ਇਹੀ ਆ ਵੀ ਜਗਦੀਪ ਸਿੰਘ ਕੌਣ ਆ, ਵੀ ਇਹ ਜਿਹੜਾ ਇੱਕ ਦਿਨ 'ਚ 48 ਕਰੋੜ ਰੁਪਇਆ ਬੰਦਾ ਕਮਾ ਲੈਂਦਾ ਆ, ਸੈਲਰੀ ਆ।
ਬਿਲਕੁਲ। ਹਾਂ
CEO quantum scape ਨਾਂ ਦੀ ਕੰਪਨੀ ਜਗਦੀਪ ਸਿੰਘ ਨੇ ਹੀ ਆਪ ਬਣਾਈ 2010 ਦੇ ਵਿੱਚ, ਤੇ ਅਮਰੀਕਾ ਦੇ ਵਿੱਚ ਹੀ ਰਹਿੰਦੇ ਨੇ, ਤੇ ਅਮਰੀਕਾ ਤੋਂ ਹੀ ਇਹਨਾਂ ਨੇ ਆਪਣੀ ਪੜ੍ਹਾਈ ਕੀਤੀ।
ਹਾਂ
ਪਹਿਲਾਂ ਬੀਟੈਕ ਕੀਤੀ ਤੇ ਫਿਰ MBA California university ਤੋਂ ਕੀਤੀ, ਤੇ ਉਸ ਤੋਂ ਬਾਅਦ ਨੌਕਰੀਆਂ ਕੀਤੀਆਂ ਦੋ ਚਾਰ, ਤੇ ਉਸ ਤੋਂ ਬਾਅਦ ਇੱਕ ਆਪਣਾ ਸਟਾਰਟਅਪ ਵੀ ਇਹਨਾਂ ਨੇ ਸ਼ੁਰੂ ਕੀਤਾ, ਉਹ ਨਹੀਂ ਸਫਲ ਹੋਇਆ। ਤੇ ਫਿਰ 2010 ਦਾ ਸਾਲ ਸੀਗਾ ਨਾ, ਉਹ ਬਾ ਕਮਾਲ ਸੀ, ਤੇ ਜਗਦੀਪ ਸਿੰਘ ਨੇ ਉਦੋਂ ਸਟੈਪ ਲਿਆ ਕਿ ਹੁਣ ਮੈਂ ਆਪਣਾ ਇੱਕ ਸਟਾਰਟਅਪ ਚੂਜ਼ ਕਰੂੰਗਾ। ਤੇ ਉਸ ਵੇਲੇ 2010 ਚ ਜਗਦੀਪ ਸਿੰਘ ਨੇ ਅਗਲੇ ਆਉਣ ਵਾਲੇ ਭਵਿੱਖ ਦੇ ਵਿੱਚ ਝਾਤ ਮਾਰ ਕੇ ਦੇਖੀ ਕਿ ਅੱਗੇ ਲੋੜ ਕੀ ਹੈ।
ਹੂੰ
ਤਾਂ ਅੱਗੇ ਲੋੜ ਇਹ ਸੀ ਕਿ ਪਤਾ ਲੱਗ ਰਿਹਾ ਸੀ ਕਿ ਜਿਹੜੀ ਵਹੀਕਲ ਇੰਡਸਟਰੀ ਆ ਉਹ ਟਰਾਂਸਫਰ ਹੋ ਰਹੀ ਆ EV technology ਤੇ, ਇਲੈਕਟ੍ਰੋਨਿਕ ਵਹੀਕਲ ਬਣ ਰਹੇ ਨੇ, ਹਨਾ।
ਹੂੰ
ਤੇ ਉਦੋਂ ਜਗਦੀਪ ਸਿੰਘ ਹੋਰਾਂ ਨੇ ਸੋਚਿਆ ਕਿ ਮੈਂ ਇੱਕ ਐਸੀ ਬੈਟਰੀ ਬਣਾਉਂਗਾ ਕਿ ਜਿਹੜੀ ਪਹਿਲਾਂ ਤੋਂ ਚੱਲਦੀਆਂ ਆ ਰਹੀਆਂ ਬੈਟਰੀਆਂ ਤੋਂ ਬਿਲਕੁਲ ਡਿਫਰੈਂਟ ਹੋਊਗੀ, ਤੇ ਇੱਕ ਦਿਨ ਹੋਊਗਾ ਕਿ ਹਰ ਇੱਕ ਕਾਰ ਦੇ ਵਿੱਚ, ਹਰ ਇੱਕ ਬਾਈਕ ਦੇ ਵਿੱਚ ਜਿਹੜੀ ਇਲੈਕਟ੍ਰੋਨਿਕ ਆ, ਕਿ ਮੇਰੇ ਸਟਾਈਲ ਦੀਆਂ ਜਿਹੜੀ ਮੈਂ ਇਨੋਵੇਸ਼ਨ ਕੀਤੀ ਆ ਬੈਟਰੀ, ਉਹਦੀਆਂ ਬੈਟਰੀਆਂ ਹੋਣਗੀਆਂ। ਤੇ ਫਿਰ ਇਹਨਾਂ ਨੇ ਲੀਥੀਅਮ ਆਇਨ ਬੈਟਰੀ ਪਹਿਲਾਂ ਜਿਹੜੀਆਂ ਵਰਤਦੇ ਸੀ ਆਮ, ਜੇ ਆਪਾਂ ਸਾਇੰਸ ਦੀ ਦੁਨੀਆ 'ਚ ਗੱਲ ਕਰੀਏ ਤਾਂ ਲੀਥੀਅਮ ਆਇਨ ਟਾਈਪ ਦੀਆਂ ਬੈਟਰੀਆਂ ਯੂਜ਼ ਹੁੰਦੀਆਂ ਸੀ। ਉਹ ਕੀ ਸੀਗੀਆਂ ਕਿ ਇੱਕ ਤਾਂ ਉਹਨਾਂ ਨੂੰ ਚਾਰਜਿੰਗ ਦੇ ਲਈ ਬਹੁਤ ਟਾਈਮ ਲੱਗਦਾ ਸੀ, ਤੇ ਚਾਰਜ ਹੁੰਦੀਆਂ ਸੀ ਤਾਂ ਪਾਵਰ ਓਨੀ ਜਨਰੇਟ ਨਹੀਂ ਕਰ ਪਾਉਂਦੀਆਂ ਸੀ, ਜਲਦੀ ਡਾਊਨ ਹੋ ਜਾਂਦੀਆਂ ਸੀ।
ਹੂੰ ਹੂੰ
ਇਹ ਇੱਕ ਵੱਡੀ ਸਮੱਸਿਆ ਸੀਗੀ ਇਲੈਕਟ੍ਰੋਨਿਕ ਵਹੀਕਲ ਇੰਡਸਟਰੀ ਦੇ ਵਿੱਚ, ਤੇ 2010 ਦੇ ਵਿੱਚ ਜਗਦੀਪ ਸਿੰਘ ਹੋਰਾਂ ਨੇ ਭਾਪ ਲਈ ਸੀ।
ਹੂੰ
ਇਹਨਾਂ ਨੇ ਉਦੋਂ ਕੰਮ ਕੀਤਾ ਸ਼ੁਰੂ, ਆਪਣੀ ਕੰਪਨੀ ਬਣਾਈ ਤੇ ਫਿਰ ਐਸੀ ਬੈਟਰੀ ਬਣਾਈ। ਹੁਣ ਜਿਹੜੀ ਲੀਥੀਅਮ ਆਇਨ ਬੈਟਰੀ ਸੀ, ਇਹਨੂੰ ਇੱਕ ਸੋਲਿਡ ਸਟੇਟ ਬੈਟਰੀ 'ਚ ਇਹਨਾਂ ਨੇ ਕਨਵਰਟ ਕਰਤਾ, ਸੈਲਜ਼ ਲੈ ਕੇ ਤੇ ਉਹਨੂੰ ਇੱਕ ਨਵੇਂ ਰੂਪ ਦੇ ਵਿੱਚ ਬੈਟਰੀ ਬਣਾਈ। ਹੁਣ ਉਹ ਜਿਹੜੀ ਸੋਲਿਡ ਸਟੇਟ ਦੇ ਵਿੱਚ ਇਹਨਾਂ ਨੇ ਬੈਟਰੀ ਬਣਾਈ, ਉਹਦਾ ਕਮਾਲ ਇਹ ਦੇਖਣ ਨੂੰ ਮਿਲਿਆ ਕਿ ਇੱਕ ਤਾਂ ਫਾਸਟ ਚਾਰਜਿੰਗ ਹੈ, ਮਤਲਬ ਲਾਓ ਤੇ ਬੜੀ ਘੱਟ ਟਾਈਮ ਦੇ ਵਿੱਚ ਉਹ ਤੁਹਾਨੂੰ ਚਾਰਜ ਕਰ ਦਿੰਦੀ ਆ।
ਜਿਵੇਂ ਅੱਜ ਕੱਲ੍ਹ ਫੋਨਸ ਆ ਗਏ ਆ ਵੀ ਲਾਓ ਤੇ ਅੱਧੇ ਘੰਟੇ 'ਚ ਫੁੱਲ ਕਰੋ ਤੇ ਜਾਂਦੇ ਰਹੋ।
ਹਾਂ, ਜਿਵੇਂ ਆਪਾਂ ਕਹਿੰਦੇ ਆ, ਬਿਲਕੁਲ। ਤੇ ਉਸੇ ਤਰੀਕੇ ਦੇ ਨਾਲ ਹੁਣ ਕਾਰਾਂ ਦੇ ਵਿੱਚ ਵੀ ਜਿਹੜੀਆਂ ਇਸ ਜਗਦੀਪ ਸਿੰਘ ਹੋਰਾਂ ਦੇ ਟਾਈਪ ਦੀਆਂ ਜਿਹੜੀਆਂ ਸੋਲਿਡ ਸਟੇਟ ਵਾਲੀਆਂ ਬੈਟਰੀਆਂ ਯੂਜ਼ ਹੁੰਦੀਆਂ ਨੇ, ਤੇ ਉਹ ਵੀ ਦਾਅਵਾ ਕਰਦੀਆਂ ਨੇ ਆਪਣੇ ਜਿਹੜੇ ਕਸਟਮਰ ਨੇ ਕਿ ਬਈ ਫਾਸਟ ਚਾਰਜਿੰਗ ਹੈ। ਦੇਖੋ, ਕਾਰ ਟਰਾਂਸਪੋਰਟ ਦਾ ਇੱਕ ਮੇਨ ਸਾਧਨ ਆ, ਹਨਾ। ਜੇ ਤੁਸੀਂ ਆਪਾਂ ਫਿਊਲ ਦੂਸਰਿਆਂ ਤੇ ਚਲਾਉਂਦੇ ਆ, ਡੀਜ਼ਲ ਪੈਟਰੋਲ ਤੇ ਚਲਾਉਂਦੇ ਆ, ਚਲੋ ਆਪਾਂ ਨੂੰ ਪਤਾ ਹੈ ਕਿ ਆਪਾਂ ਯਾਰ ਜੇ ਜ਼ਿਆਦਾ ਭਜਾ ਵੀ ਲਈ ਤਾਂ ਜੇ ਆਪਾਂ 100 120 ਦੀ ਸਪੀਡ ਤੇ ਜਾਂਦੇ ਆ, ਸਭ ਨੂੰ ਪਤਾ ਹੈ ਕਿ ਤੇਲ ਦੀ ਖਪਤ ਜ਼ਿਆਦਾ ਹੁੰਦੀ ਹੈ।
ਹੂੰ
ਉਹੀ ਜੇ ਆਪਾਂ 100 120 ਤੇ ਆਪਾਂ ਇਲੈਕਟ੍ਰੋਨਿਕ ਵਹੀਕਲ ਨੂੰ ਵੀ ਭਜਾਵਾਂਗੇ ਤਾਂ ਪਾਵਰ ਉਹਦੀ ਜ਼ਿਆਦਾ ਕੰਜ਼ੰਪਸ਼ਨ ਹੋਏਗੀ, ਹੈ ਨਾ।
ਓਨੀ ਓਨੀ ਕੰਜ਼ੰਪਸ਼ਨ ਜ਼ਿਆਦਾ ਹੋਵੇ।
ਤਾਂ ਜੇ ਪਾਵਰ ਖਤਮ ਹੋਊਗੀ ਤਾਂ ਪੈਟਰੋਲ ਡੀਜ਼ਲ ਤਾਂ ਅਸੀਂ ਅੱਗੇ ਜਾ ਕੇ ਪਵਾ ਲਾਂਗੇ, ਕਿੰਨਾ ਕੁ 2-4 ਮਿੰਟ, ਵੱਧ ਤੋਂ ਵੱਧ 5 ਮਿੰਟ ਲਾ ਲਓ ਵੀ ਰੀਫਿਲ ਹੋ ਜਾਂਦਾ, ਆਪਾਂ ਫੇਰ ਚੱਲਦੇ ਹਾਂ ਟੈਂਕ ਫੁੱਲ ਕਰਾ ਕੇ।
ਹੂੰ
ਇਲੈਕਟ੍ਰੋਨਿਕ ਵਹੀਕਲ ਦੇ ਵਿੱਚ ਇਹ ਵੱਡੀ ਸਮੱਸਿਆ ਸੀ ਕਿ ਯਾਰ, ਹਾਂ, ਕਿ ਯਾਰ ਖੜ ਗਏ ਤਾਂ ਕੀ ਹੋਊਗਾ।
ਕਿਉਂਕਿ ਅਕਸਰ 2 ਘੰਟੇ 3 ਘੰਟੇ ਬਹਿਣਾ ਪੈਣਾ ਉਹਨਾਂ ਨੂੰ।
ਹੁਣ ਜਿਹੜੀਆਂ ਇਹ ਜਗਦੀਪ ਸਿੰਘ ਵਾਲੀਆਂ ਬੈਟਰੀਆਂ ਨੇ, ਕੁਆਂਟਮ ਸਕੇਪ ਵਾਲੀਆਂ ਕੰਪਨੀ ਦੀਆਂ, ਫਾਸਟ ਚਾਰਜਿੰਗ ਹੈ। ਜੇ ਤੁਸੀਂ 20 ਮਿੰਟ ਵੀ ਲਾ ਲਈ ਨਾ ਤਾਂ ਇਹ ਤੁਹਾਨੂੰ ਪੂਰਾ ਚਾਰਜ ਕਰ ਦਿੰਦੀ ਹੈ ਬੈਟਰੀ, ਮਤਲਬ ਇੰਨੀ ਫਾਸਟ ਹੈਗੀਆਂ ਨੇ, ਹਨਾ। ਤੇ ਉਹ ਤੁਹਾਡਾ ਹੋ ਗਿਆ ਟਾਈਮ ਸੇਵ ਹੋ ਗਿਆ। ਤੇ ਅੱਛਾ, ਲੌਂਗ ਲਾਸਟਿੰਗ ਨੇ, ਚੱਲਦੀਆਂ ਜ਼ਿਆਦਾ ਨੇ, ਪਾਵਰ ਜ਼ਿਆਦਾ ਜਨਰੇਟ ਹੁੰਦੀ ਹੈ। ਜੇ ਸੇਫਟੀ ਵਜੋਂ ਕਹੀਏ ਤਾਂ ਸੇਫ ਜ਼ਿਆਦਾ ਨੇ, ਬਲਾਸਟ ਨਹੀਂ ਹੁੰਦੀਆਂ, ਓਵਰਹੀਟ ਨਹੀਂ ਹੁੰਦੀਆਂ। ਸੋ ਇਹ ਚੀਜ਼ਾਂ ਕੀਤੀਆਂ ਜਗਦੀਪ ਸਿੰਘ ਹੋਰਾਂ ਨੇ, ਇੱਕ ਨਵੀਂ ਕ੍ਰਾਂਤੀ ਲੈ ਕੇ ਆਏ ਈਵੀ ਇੰਡਸਟਰੀ ਦੇ ਵਿੱਚ, ਬੈਟਰੀ ਇੰਡਸਟਰੀ ਦੇ ਵਿੱਚ, ਤੇ ਤਾਂ ਹੀ ਅੱਜ ਉਸ ਮੁਕਾਮ ਤੇ ਪਹੁੰਚੇ ਨੇ, ਹਨਾ। ਜੇ ਆਪਾਂ ਕਹੀਏ ਕਿ 2010 ਚ ਸ਼ੁਰੂ ਕਰ ਲਿਆ ਸੀ ਜੀ ਇਹਨਾਂ ਨੇ, 2010 ਚ ਨਹੀਂ, ਉਦੋਂ ਤੋਂ ਹੁਣ ਤੱਕ ਤਾਂ ਆ ਕੇ ਅਸੀਂ ਸੁੰਦਰ ਪਿਚਾਈ ਦੀ ਗੱਲ ਹੁੰਦੀ ਆ, ਸੱਤਿਆ ਨਡੇਲਾ ਦੀ ਗੱਲ ਹੁੰਦੀ ਆ, ਐਲਾਨ ਮਸਕ ਦੀ ਗੱਲ ਹੁੰਦੀ ਆ ਕਿ ਇਹ ਟੌਪ ਦੇ CEO ਨੇ ਜੀ।
ਬਿਲਕੁਲ।
ਪਰ ਅੱਜ ਉਹ ਸਮਾਂ ਆਇਆ ਜਦੋਂ ਜਗਦੀਪ ਸਿੰਘ ਦੀ ਗੱਲ ਹੁੰਦੀ ਆ ਟੌਪ ਦੇ CEO ਦੇ ਵਿੱਚ, ਤੇ ਸਭ ਤੋਂ ਵੱਧ ਪੈਸੇ ਕਮਾਉਣ ਵਾਲਾ CEO ਦੇ ਨਾਮ ਜੇਕਰ ਅੱਜ ਕੋਈ ਰਿਕਾਰਡ ਹੈ ਤਾਂ ਉਹ ਜਗਦੀਪ ਸਿੰਘ ਦੇ ਨਾਂ ਆ। ਸੋ ਜਗਦੀਪ ਸਿੰਘ ਨੇ ਜਿੱਥੋਂ ਤੁਸੀਂ ਪਹਿਲਾਂ ਸ਼ੁਰੂ ਕੀਤਾ ਸੀ, ਜੇ ਪੜ੍ਹਾਈ ਕੀਤੀ ਉਹਨਾਂ ਨੇ, ਉਸ ਚੀਜ਼ ਦੇ ਵਿੱਚ ਗਏ, ਇੰਜੀਨੀਅਰਿੰਗ ਵੱਲ ਗਏ, ਫਿਰ MBA ਵੱਲ ਗਏ, ਤਾਂ ਉਹ ਚੀਜ਼ਾਂ ਜ਼ਿੰਦਗੀ 'ਚ ਕੰਮ ਆਈਆਂ ਉਹਨਾਂ ਦੇ, ਹਨਾ।
ਪਰ ਮੈਂ ਅੱਜ ਕੱਲ੍ਹ ਬੜਾ ਦੇਖਦਾ ਕਿ ਆਪਣੇ ਜਿਹੜੇ ਰੋਲ ਮਾਡਲਸ ਨੇ, ਯੂਨੀਵਰਸਿਟੀਜ਼ ਜਾਂ ਹੋਰ ਹੈ ਜਾਂ ਸਕੂਲਜ਼ ਲਾ ਲਓ, ਉਹ ਸੋਸ਼ਲ ਮੀਡੀਆ ਦੇ ਸੋ ਕਾਲਡ ਵਿਦਵਾਨ ਜਿਹਨੂੰ ਆਪਾਂ ਨੂੰ ਕਹਿ ਦਿੰਦੇ ਹਾਂ।
ਹੂੰ ਹੂੰ ਬਿਲਕੁਲ। ਹੂੰ ਹੂੰ
ਮੈਂ ਇੱਕ ਕੱਲ੍ਹ ਪਰਸੋਂ ਹੀ ਮੈਂ ਇੱਕ ਖਬਰ ਪੜ੍ਹੀ, ਅੱਜ ਮੈਂ ਆਰਟੀਕਲ ਪੜ੍ਹਿਆ ਇੱਕ, ਤੇ ਮੈਂ ਉਹਦੇ 'ਤੇ ਬੜਾ ਮੈਨੂੰ ਦਿਲ ਨੂੰ ਦੁਖਦਾ ਵੀ ਤੁਹਾਡੇ ਰੋਲ ਮਾਡਲ ਕਿਹੜੇ ਹੋਣੇ ਚਾਹੀਦੇ ਨੇ।
ਹੂੰ ਹੂੰ
ਅੱਜ Gurukanshiuniversity ਨੇ ਚੀਫ ਗੈਸਟ ਬੁਲਾਇਆ, Gopibrar ਸ਼ਾਇਦ ਨਾਮ ਹੈ ਬਾਈ ਜੀ ਦਾ, ਉਹਨਾਂ ਨੂੰ ਮੈਂ ਇਹ ਪੁੱਛਣਾ ਚਾਹੁੰਦਾ, ਮੈਂ ਉਹਨਾਂ ਨੂੰ ਕੁਛ ਨਹੀਂ ਕਹਿ ਰਿਹਾ, ਠੀਕ ਹੈ, ਤੁਸੀਂ ਸੋਸ਼ਲ ਮੀਡੀਆ 'ਤੇ ਸਟਾਰ ਹੋ, ਤੁਸੀਂ ਸੋਸ਼ਲ ਮੀਡੀਆ ਦੇ ਬਹੁਤ ਵੱਡੇ ਵਿਦਵਾਨ ਹੋ, ਮੈਂ ਮੰਨ ਗਿਆ ਤੁਹਾਡੀ ਗੱਲ, ਪਰ ਯੂਨੀਵਰਸਿਟੀ ਨੇ ਉਹਨਾਂ 'ਚ ਕੀ ਦੇਖਿਆ?
ਹੂੰ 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 ਹੂੰ
ਤੁਹਾਡੇ ਕੋਲ ਹਜ਼ਾਰਾਂ ਬੱਚੇ ਨੇ ਜਿਹੜੇ ਜਿਨ੍ਹਾਂ ਨੂੰ ਤੁਸੀਂ ਚੀਫ ਗੈਸਟ ਦਿਖਾਉਣੇ ਹੋ,
ਹੂੰ। ਮਤਲਬ ਗੱਲ ਉਹੀ ਹੈ ਨਾ ਕਿ ਤੁਸੀਂ ਦੇਖੋ, ਤੁਸੀਂ ਖੁਦ ਨੂੰ ਇਹ ਕਹਿ ਰਹੇ ਹੋ ਕਿ ਸਾਡੀ ਯੂਨੀਵਰਸਿਟੀ ਚਲੋ ਕਈ ਸਾਲਾਂ ਤੋਂ ਵਰਕ ਕਰਦੀ ਹੈ Gurukanshiuniversity, ਪਰ ਇਹਦਾ ਮਤਲਬ ਇਹ ਹੈ ਨਾ ਫਿਰ ਤੁਸੀਂ ਸਟੈਂਡਰਡ ਆਪਣਾ ਕੀ ਦਿਖਾ ਰਹੇ ਹੋ ਵੀ ਸਾਡਾ ਸਟੈਂਡਰਡ ਇਹ ਆ। ਮਤਲਬ ਤੁਸੀਂ ਯਾਰ ਕਿੰਨੇ ਹੀ ਵਿਦਵਾਨ ਬੈਠੇ ਨੇ ਸਾਡੇ ਕੋਲ Punjab ਦੇ ਵਿੱਚ, ਕਿੰਨੇ ਮਤਲਬ ਸਾਹਿਤਕਾਰ ਨੇ, ਬਹੁਤ ਸਾਰੇ ਇੰਜੀਨੀਅਰ ਨੇ, ਬਹੁਤ ਸਾਰੇ IAS ਅਫਸਰ ਨੇ, ਮਤਲਬ ਅਰਥ ਸ਼ਾਸਤਰੀ, ਹਾਂ, ਮਤਲਬ ਕੁਛ ਜਿਹੜਾ ਬੱਚਿਆਂ ਨੂੰ ਕੁਛ ਆ ਕੇ ਸਿੱਖਿਆ ਤਾਂ ਦੇ ਕੇ ਜਾਵੇ।
ਕੋਈ ਇਕੋਨੋਮਿਸਟ, ਕੋਈ IAS ਆਫੀਸਰ, ਕੋਈ ਡਾਕਟਰ ਹੈਲਥ ਦੇ ਰਿਲੇਟਡ ਸਿੱਖਿਆ ਤਾਂ ਦੇ ਕੇ ਜਾਵੇ
ਤੇ ਉਹ ਤੁਸੀਂ ਜਿਹੜੀ ਆ ਮੈਨੂੰ ਵੀ ਦਿਖਾਈ ਸੀ ਤੇ ਉਹ ਮੈਂ ਵੀ ਬੜਾ ਹੈਰਾਨ ਸੀ ਕਿ ਯਾਰ ਕਮਾਲ ਹੋ ਗਈ ਆ। ਚਲੋ ਹੁਣ Gopibrar ਤੁਸੀਂ ਨਾਂ ਦੱਸਿਆ, ਮੈਂ ਤਾਂ ਪਹਿਲਾਂ ਕਦੇ ਦੇਖਿਆ ਵੀ ਨਹੀਂ ਕਿ ਇੱਦਾਂ ਦਾ ਬੰਦਾ ਆ, ਤੇ ਮੈਂ ਉਹ ਸਰਚ ਮਾਰ ਕੇ ਦੇਖਿਆ, ਮੈਂ ਕਿਹਾ ਵੀ ਚਲੋ ਦੇਖ ਹੀ ਲੈਂਦੇ ਹਾਂ ਵੀ Gurukanshiuniversity ਵਾਲਿਆਂ ਨੇ ਜੇ ਇਸ ਬੰਦੇ ਨੂੰ ਬੁਲਾਇਆ ਤਾਂ ਕੋਈ ਗੁਣ ਤਾਂ ਹੋਊਗਾ ਹੀ ਜੇ ਚੀਫ ਗੈਸਟ ਦੇ ਤੌਰ 'ਤੇ ਬੁਲਾਇਆ।
ਜੀ।
ਤੇ ਉਹ ਫਿਰ ਮੈਂ ਦੇਖ ਰਿਹਾ ਤੇ ਉਹ ਉੱਥੇ ਵੀਡੀਓ ਮੈਨੂੰ ਦਿਖ ਰਹੀਆਂ ਨੇ, ਉਹਦੇ 'ਚ ਵੀਡੀਓ ਇਹ ਹੈ ਕਿ ਆਹ ਦੇਖੋ ਜੀ, ਰਾਤ ਦੇ 2 ਵਜੇ ਬੰਦਾ ਫਸਲ ਨੂੰ ਪਾਣੀ ਲਾਉਣ ਦੇ ਲਈ ਜਾ ਰਿਹਾ ਤੇ ਤਿਆਰੀ ਕਰ ਰਿਹਾ। ਤੇ ਇੱਕ ਵੀਡੀਓ ਮੈਨੂੰ ਦਿਖੀ ਆ ਕਿ ਉਹ ਆਪਣੀ ਕੁੱਤੀ ਦਿਖਾ ਰਿਹਾ ਕਿ ਆ ਮੈਂ 2 ਮਹੀਨੇ ਪਹਿਲਾਂ ਲਈ ਸੀ ਜੀ, ਹੁਣ 2 ਮਹੀਨਿਆਂ 'ਚ ਮੈਂ ਉਹਦੀ ਬਹੁਤ ਵਧੀਆ ਸੇਵਾ ਕੀਤੀ ਹੈ ਤੇ ਉਹ ਨਸਲ ਦੀ, ਪਿਓਰ ਨਸਲ ਦੀ ਕੁੱਤੀ ਹੈ ਜੀ, ਤੇ ਅੱਗੇ ਅੱਗੇ ਇੱਦਾਂ ਇੱਦਾਂ ਕਰਕੇ ਅਸੀਂ ਬੱਚੇ ਲੈਣੇ ਆ ਇਹਦੇ ਤੋਂ।
ਮਤਲਬ ਇਹ ਰੋਲ ਮਾਡਲਸ ਨੇ ਤੁਹਾਡੇ।
ਮਤਲਬ ਉਹ ਚੀਜ਼ ਮੈਂ ਬੜਾ ਹੈਰਾਨ ਹੋਇਆ ਉਹ ਦੇਖ ਕੇ।
ਮਤਲਬ Shame ਹੈ ਯੂਨੀਵਰਸਿਟੀ 'ਤੇ ਜਾਂ ਇਹੋ ਜਿਹੇ ਸਟੂਡੈਂਟ ਸਟਰਕਚਰ 'ਤੇ।
ਤੁਹਾਨੂੰ
ਮੈਂ ਕਹਿੰਦਾ ਜੇ ਅੱਜ ਜਗਦੀਪ ਬਾਈ ਜੀ ਹੁਣੀ ਇੱਥੇ ਹੁੰਦੇ, ਇਹੋ ਜਿਹੇ ਮਾਹੌਲ 'ਚ ਪੜ੍ਹ ਰਹੇ ਹੁੰਦੇ, ਤਾਂ ਉਹਨਾਂ ਨੂੰ Punjab 'ਚ ਵੀ ਕਿਤੇ ਨੌਕਰੀ ਨਹੀਂ ਮਿਲਣੀ ਸੀ।
ਬਿਲਕੁਲ, ਫਿਰ ਉੱਥੇ ਸਟੈਂਡਰਡ, ਹਾਂ
ਤਾਂ ਹੀ ਕਹਿੰਦੇ ਨੇ ਵੀ Punjab 'ਚੋਂ ਲੋਕ ਬਾਹਰ ਪੜ੍ਹਨ ਕਿਉਂ ਜਾਂਦੇ, ਜਿਨ੍ਹਾਂ ਨੇ ਪੜ੍ਹਨਾ ਹੈ।
ਨਹੀਂ, ਗੱਲ ਉਹੀ ਹੈ ਨਾ, ਤੁਸੀਂ ਉਹਨਾਂ ਦੀ ਕੀ ਸੋਚ ਹੋਣੀ ਹੈ ਕਿ ਸ਼ਾਇਦ ਸੋਸ਼ਲ ਮੀਡੀਆ 'ਤੇ ਕੋਈ ਬੰਦਾ ਛਾਇਆ ਹੋਇਆ ਜੀ ਤਾਂ ਸਟੂਡੈਂਟ ਵਾਹ ਵਾਹ ਕਰ ਲੈਣਗੇ ਜੀ ਜਾਂ ਉਹ ਵੱਧ ਲੋਕ।
ਮੈਂ Students ਦੀ ਵੀਡੀਓ ਦੇਖੀ, ਜਿੰਦਾਬਾਦ ਜਿੰਦਾਬਾਦ, ਸਦਕੇ ਭਾਈ ਤੁਹਾਡਾ ਕਿਆ ਰੋਲ ਮਾਡਲ ਹੈ, ਤੁਹਾਡਾ ਕਿਆ ਮਤਲਬ ਤੁਸੀਂ ਸੋਚ ਰੱਖਦੇ ਹੋ।
ਮੈਂ ਹੈਰਾਨ, ਹਾਂ
ਇਹ ਹੁਣ ਥੱਲੇ ਆ ਕੇ ਬਹੁਤ ਗਾਲਾਂ ਵੀ ਕੱਢਣਗੇ ਵੀ।
ਨਹੀਂ, ਇਹ ਦੇਖੋ ਸੋਚਣਾ ਚਾਹੀਦਾ ਨਾ, ਤੁਸੀਂ ਖੁਦ ਨੂੰ ਦਾਅਵਾ ਕਰਦੇ ਹੋ ਕਿ ਤੁਸੀਂ ਨੈਕ A++ ਤੁਹਾਡੇ ਕੋਲ ਗ੍ਰੇਡ ਹੈ ਯੂਨੀਵਰਸਿਟੀ ਦੀ, ਹੈ ਨਾ, ਤੇ ਤੁਸੀਂ ਇੰਨੀ ਵਧੀਆ Study ਕਰਦੇ ਹੋ, ਪਰ ਇੱਕ ਪਾਸੇ ਤੁਸੀਂ ਦੂਸਰੇ ਇਸ ਤਰੀਕੇ ਦੇ ਇੱਕ ਮਤਲਬ ਉਹੀ ਗੱਲ ਹੋ ਗਈ ਨਾ। ਚਲੋ ਠੀਕ ਹੈ, ਤੁਸੀਂ ਬੁਲਾ ਵੀ ਲਿਆ, ਚਲੋ ਮੰਨ ਲਿਆ, ਚਲੋ ਤੁਹਾਡੀ ਸਹੀ ਰੱਖ ਲੈਣਾ, ਤੁਸੀਂ ਬੁਲਾ ਲਿਆ, ਪਰ ਉਸ ਬੰਦੇ ਨੇ ਸੰਬੋਧਨ ਕੀ ਕੀਤਾ ਬੱਚਿਆਂ ਨੂੰ, ਕੀ ਕੀਤਾ ਸੰਬੋਧਨ? ਠੀਕ ਹੈ, ਪੰਜਾਬੀ ਪਹਿਰਾਵਾ, ਪੰਜਾਬੀ ਤੇ ਉਹਨਾਂ ਨੇ ਦੋ ਗੱਲਾਂ ਬੋਲੀਆਂ, ਮੈਂ ਸੁਣਿਆ ਜਿਹੜੀ ਗੱਲ, ਪਰ ਉਸ ਤੋਂ ਇਲਾਵਾ ਤੁਸੀਂ ਹੋਰ ਕੀ ਕੀਤਾ ਆ? ਉਹ ਤਾਂ ਸਭ ਨੂੰ ਪਤਾ ਹੈ ਕਿ ਜਿਹੜਾ ਕੁੜਤਾ ਪਜਾਮਾ ਤੇ ਉੱਤੇ ਲੋਈ ਆ, ਉਹ ਤਾਂ ਪੰਜਾਬੀਆਂ ਦਾ ਪਹਿਰਾਵਾ ਹੈਗਾ ਹੀ ਆ। ਉਹਦੇ 'ਚ ਤੁਸੀਂ ਕੀ ਆ, ਤੁਸੀਂ ਉਹਦੇ 'ਚ ਗੱਲਾਂ ਮਤਲਬ ਇਸ ਤਰੀਕੇ ਦੀਆਂ ਗੱਲਾਂ ਕਰ ਰਹੇ ਹੋ, ਬੱਚਿਆਂ ਨੂੰ ਕੁਝ ਦੱਸ ਕੇ ਤਾਂ ਜਾਓ ਨਾ, ਉਹਨਾਂ ਨੂੰ ਕੋਈ ਮੋਟੀਵੇਸ਼ਨ ਤਾਂ ਮਿਲੇ ਤੁਹਾਡੀ ਸਪੀਚ ਤੋਂ ਕਿ ਯਾਰ ਹਾਂ ਮੈਂ ਮਿਹਨਤ ਕੀਤੀ ਹੈ।
ਮਤਲਬ ਮੈਂ
ਮੈਂ ਹੁਣ ਜਿਵੇਂ ਜਗਦੀਪ ਸਿੰਘ ਵਾਲੀ ਆਪਾਂ ਗੱਲ ਕਰਦੇ ਹਾਂ, ਉਹਨਾਂ ਨੇ ਪੜ੍ਹਾਈ ਕੀਤੀ, ਉਹਨਾਂ ਨੇ ਮਿਹਨਤ ਕੀਤੀ, ਉਹ ਦੱਸ ਸਕਦੇ ਨੇ ਕਿ ਕਿਸ ਤਰੀਕੇ ਦੇ ਨਾਲ ਬਈ ਹਾਰ ਨਹੀਂ ਮੰਨਣੀ, ਹੈ ਨਾ, ਤੇ ਆਪਣੇ ਸੁਪਨੇ ਤੁਸੀਂ ਪੂਰੇ ਕਰ ਸਕਦੇ ਹੋ। ਪਰ ਫਿਰ ਗੱਲ ਉੱਥੇ ਹੀ ਆ ਨਾ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਇਸ ਤਰੀਕੇ ਦੇ ਬੰਦਿਆਂ ਨੂੰ ਬੁਲਾ ਰਹੇ ਹੋ, ਉਹ ਵੀ ਤੁਸੀਂ ਆਪਣੀ ਯੂਨੀਵਰਸਿਟੀ ਦੇ ਮੰਚ ਤੇ chief guest ਤੇ ਹੁਣ ਜਿਹੜੇ ਉਹ ਕੀ ਕਹਿੰਦੇ ਆ ਫੋਲੋਅਰ ਹੋਣਗੇ ਤੇ ਉਹ ਵਿਰੋਧ ਵੀ ਆਪਣਾ ਬਹੁਤ ਕਰਨਗੇ ਤੇ ਹਾਂ, ਪਰ ਇੱਕ ਦੇਖੋ ਜੇ ਹਾਂ, ਪਰ ਇਹ ਯੂਨੀਵਰਸਿਟੀ ਦੀ ਗਲਤੀ ਹੈ, ਇਹ Gopibrar ਦੀ ਜੋ ਵੀ ਨਾਂ ਹੈ, Gopibrar ਦੀ ਗਲਤੀ ਨਹੀਂ ਹੈ।
Chief guest, as a chief guest, ਮੈਂ ਬੜਾ ਹੈਰਾਨ ਹੁੰਦਾ। ਮੈਂ ਪਿੱਛੇ ਜੇ ਦੋ ਤਿੰਨ ਨਹੀਂ, ਮੈਂ ਫਰਕ ਨਹੀਂ ਪੈਂਦਾ ਰਾਓ ਜੀ, ਜਦੋਂ ਤੁਸੀਂ ਸਹੀ ਗੱਲ ਕਰ ਰਹੇ ਹੋ ਤਾਂ ਉਹ ਉਹਦੇ 'ਚ
ਹੁਣ ਕਿਸੇ ਨੂੰ ਵੀ ਬੁਲਾ ਲਿਆ ਤੇ ਅਗਲਾ ਤਾਂ ਬੰਦਾ ਜਾਊਗਾ ਹੀ ਨਾ।
ਬਿਲਕੁਲ ਬਿਲਕੁਲ। ਮੈਂ ਤਾਂ ਯੂਨੀਵਰਸਿਟੀ ਨੂੰ ਪੁੱਛਣਾ ਚਾਹਣਾ ਵੀ ਭਾਈ ਕੀ ਸੋਚਿਆ ਤੁਸੀਂ ਆਪਦੇ ਸਟੂਡੈਂਟ?
ਹੂੰ
ਅੱਜ ਕੱਲ੍ਹ ਯੂਨੀਵਰਸਿਟੀ ਦਾ ਮੋਟਿਵ ਇਹ ਹੋ ਗਿਆ ਕਿ ਸੋਸ਼ਲ ਮੀਡੀਆ ਤੋਂ ਸਟਾਰ ਬੁਲਾਓ, ਕੋਈ ਚੱਕੋ, ਚਾਹੇ ਕੋਈ ਵੀ ਹੋਵੇ, ਉਹ ਉਹਨਾਂ ਦੀ ਜਿਹੜੀ ਆਡੀਅੰਸ ਹੈ ਜਾਂ ਉਸ ਏਰੀਏ ਦੀ ਜਿਹੜੀ ਆਡੀਅੰਸ ਹੈ, ਕਿਉਂਕਿ ਇਹ ਗਿੱਦੜਬਾਹੇ ਤੋਂ ਮੈਂ ਰਿਲੇਟ ਕਰ ਪਾ ਰਿਹਾ ਵੀ ਯੂਨੀਵਰਸਿਟੀ ਦਾ ਮੋਟਿਵ ਕੀ ਸੀ।
ਹੂੰ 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 ਹੂੰ
ਯੂਨੀਵਰਸਿਟੀ ਦਾ ਮੋਟਿਵ ਇਹ ਸੀ ਵੀ ਉਹਨਾਂ ਤੋਂ Students ਆਉਣ ਤੇ ਸਾਡੀਆਂ ਸੀਟਾਂ ਭਰ ਜਾਣ।
ਹਾਂ, ਸੀਟਾਂ ਫੁੱਲ ਹੋ ਜਾਣ, ਬਸ ਮੇਨ ਗੱਲ ਇਹੀ ਹੈ।
ਮਤਲਬ ਜਿਹੜਾ ਸਟਰਕਚਰ ਬਣਾਇਆ ਹੋਇਆ ਨਾ Study ਦਾ, ਉਹ ਐਡਾ ਕੁ ਗਰਕਿਆ ਹੋਇਆ ਅੱਜ ਦੀ ਡੇਟ 'ਚ।
ਹੂੰ ਹੂੰ ਗੱਲ ਇਹ ਹੈ ਨਾ, ਤੁਸੀਂ ਕੁਆਲਿਟੀ ਬਣਾਓ ਨਾ ਆਪਣੀ ਐਜੂਕੇਸ਼ਨ ਦੇ ਵਿੱਚ, ਕੁਆਲਿਟੀ ਲੈ ਕੇ ਆਓ ਤਾਂ ਹੀ ਬੱਚੇ ਆਉਣਗੇ।
ਕੁਆਲਿਟੀ ਤਾਂ ਤਾਂ ਹੀ ਹੋਵੇ ਨਾ ਜੇ ਕੋਰਸਸ ਹੋਣ।
ਹੂੰ ਹੂੰ
ਤੁਸੀਂ AI ਤੇ ਕੋਰਸਸ ਦਿਓ, ਤੁਸੀਂ ਕੰਪਿਊਟਰ ਟੈਕਨੋਲੋਜੀ ਤੇ, ਵੈਬ ਡਿਜ਼ਾਈਨਿੰਗ ਤੇ, ਇਹੋ ਜਿਹੀਆਂ ਦੀ ਜਗ੍ਹਾ ਤੇ ਕੋਰਸਸ ਦਿਓ ਨਾ ਤੁਸੀਂ, ਤੁਹਾਡੇ ਕੋਲ ਆਪੇ ਹੀ ਸਟੂਡੈਂਟ ਚੱਲਿਆ ਆਊਗਾ ਜਿੰਦੀ ਅੱਜ ਲੋੜ ਹੈ ਸਮਾਜ ਨੂੰ, ਜਿੰਦੀ ਅੱਜ ਵਰਲਡ ਲੈਵਲ ਤੇ ਲੋੜ ਹੈ।
ਹੂੰ ਹੂੰ ਬਿਲਕੁਲ ਬਿਲਕੁਲ ਸਹੀ ਗੱਲ ਹੈ। ਹੂੰ
ਤੁਸੀਂ ਉਹ ਚੀਜ਼ ਕਰੋ ਨਾ। ਇਹ ਤਾਂ ਮੈਂ ਮਤਲਬ ਸਰਪ੍ਰਾਈਜ਼ ਸੀਗਾ ਕਿ ਇੱਕ ਪਾਸੇ ਆਪਾਂ ਜਗਦੀਪ ਸਿੰਘ ਦੇਖ ਰਹੇ ਹਾਂ, ਦੂਜੇ ਪਾਸੇ ਸਟੂਡੈਂਟ ਜਿਹੜੇ ਯੂਨੀਵਰਸਿਟੀ ਦਾ ਚੀਫ ਗੈਸਟ ਆਇਆ, ਉਹਦੀ ਕੋਈ ਦੇਣ ਨਹੀਂ ਹੈ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ।